ਦੋਸਤੋ, ਆਹ ਜਿਹੜਾ ਬਲਦ ਆ ਨਾ, ਇਹ ਬੰਦੇ ਨਾਲੋਂ ਵੀ ਸਿਆਣਾ ਦੋਸਤੋ। ਤੇ ਦੋਸਤੋ, ਇਹ ਬਲਦ ਲੁਧਿਆਣੇ ਦੀ ਗਊਸ਼ਾਲਾ ਵਿੱਚ ਹੈ, ਹਜੇ ਵੀ ਇਹ ਬਲਦ ਹੈਗਾ ਦੋਸਤੋ। ਤਾਂ ਦੋਸਤੋ, ਇਹ ਜਿੰਨਾ ਖਾਂਦਾ ਨਾ, ਓਦੋਂ ਤਿੱਗਣਾ ਕੰਮ ਕਰਦਾ ਦੋਸਤੋ। ਇਹ ਐਡਾ ਸਿਆਣਾ, ਇਹਨੂੰ ਕਦੀ ਰੱਸਾ ਪਾ ਕੇ ਇੱਥੇ ਬੰਨ੍ਹਿਆ ਨਹੀਂ ਜਾਂਦਾ। ਇਹ ਆਪਦੀ ਮਰਜ਼ੀ ਨਾਲ ਜਿੱਧਰ ਮਰਜ਼ੀ ਆ ਜਾ ਸਕਦਾ ਦੋਸਤੋ। ਇਹਨੇ ਵੇਖ ਲਓ ਵੀ ਡੇਲੀ ਹਰ ਰੋਜ਼ ਇਹਦਾ ਰੂਟੀਨ ਆ ਜੀ, ਇਹਨੇ ਆਪਣੇ ਆਪ ਗੱਡੀ 'ਚ ਜੁਪਣਾ ਤੇ ਜਿੱਥੇ ਜਿੱਥੇ ਇਹਨੇ ਜਾਣਾ, ਉੱਥੋਂ ਉੱਥੋਂ ਇਹਨੇ ਚਾਰਾ ਵੀ ਲਿਆ ਕੇ ਦੇਣਾ, ਖਾਲੀ ਬੋਰੀਆਂ ਲਿਆ ਕੇ ਦੇਣੀਆਂ, ਕੁਤਰਿਆ ਚਾਰਾ ਲਿਆ ਕੇ ਦੇਣਾ। ਇਹਨੂੰ ਆਪਦੀਆਂ ਡਿਊਟੀਆਂ ਦਾ ਦੋਸਤੋ ਪਤਾ, ਰੱਜ ਕੇ ਖਾਂਦਾ, ਕਿਉਂਕਿ ਇਹਨਾਂ ਬਲਦਾਂ ਦੇ ਸਿਰ ਤੇ ਆਪਣੇ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਆਈ ਸੀ, ਇਹਨਾਂ ਬਲਦਾਂ ਦੇ ਸਿਰ ਤੇ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਕਿਉਂਕਿ ਅੱਜ ਦੀ ਡੇਟ ਵਿੱਚ ਜਿਹੜੇ ਕਿ ਜਾਨਵਰ ਤਾਂ ਖਤਮ ਹੀ ਹੋ ਗਏ ਨੇ, ਬਲਦ ਤਾਂ ਖਤਮ ਹੀ ਹੋ ਗਏ ਨੇ, ਲੋਕਾਂ ਨੇ ਮੋਟਰਸਾਈਕਲਾਂ ਵਾਲੀਆਂ ਰੇਹੜੀਆਂ ਚੱਕ ਲਈਆਂ ਨੇ। ਤੇ ਮੈਨੂੰ ਲੱਗਦਾ ਵੀ ਕਿਤੇ 10 ਘਰਾਂ ਦੇ ਵਿੱਚੋਂ ਤੁਹਾਨੂੰ ਮੈਨੂੰ ਲੱਗਦਾ 11ਵੇਂ ਘਰ 'ਚ ਅੱਜ ਦੀ ਡੇਟ ਵਿੱਚ ਬਲਦ ਦਿਖਾਈ ਦੇਵੇਗਾ। ਤਾਂ ਦੋਸਤੋ, ਆਉਣ ਵਾਲਾ ਸਮਾਂ ਬਲਦਾਂ ਵਾਸਤੇ ਤਾਂ ਖਤਮ ਹੀ ਆ। ਤੇ ਇਹ ਬਲਦ ਦੀ ਤੁਸੀਂ ਦੇਖੋ ਸਿਆਣਪ, ਆਹ ਦੇਖੋ ਜੀ, ਰੇਹੜੀ 'ਚ ਜੁਪ ਗਿਆ ਤੇ ਹੁਣ ਆਪਦੇ ਕੰਮਕਾਰ ਤੁਰ ਪਿਆ। ਤੇ ਬਾਕੀ ਇਹਨੂੰ ਪਤਾ ਹੈ ਵੀ ਗੇਟ ਕਿੰਨੇ ਫੁੱਟ ਚੌੜਾ ਤੇ ਮੈਂ ਕਿੰਨੇ ਫੁੱਟ 'ਚੋਂ ਟੱਪਣਾ, ਠੀਕ ਹੈ ਕਿ ਨਹੀਂ? ਅੱਗੇ ਮੈਂ ਤੁਹਾਨੂੰ ਗੱਡੀ ਮੋੜਦਿਆਂ ਨੂੰ ਵੀ ਵਿਖਾਊਂਗਾ। ਦੇਖੋ ਜੀ, ਆਪਣੇ ਆਪ ਹੀ ਇਹ ਚਾਰਾ ਲੈ ਆਇਆ, ਕੋਈ ਡਰਾਈਵਰ ਨਹੀਂ ਇਹਦੇ ਨਾਲ, ਆਪਣੇ ਆਪ ਹੀ ਚਾਰਾ ਲਿਆ ਕੇ ਇਹਨੇ ਉੱਥੇ ਜਾ ਕੇ ਸਟੈਂਡ ਤੇ ਲਾ ਦੇਣਾ ਵੀ ਲਓ ਵੀ ਸੱਜਣੋ, ਚਾਰਾ ਆ ਗਿਆ ਤੇ ਤੁਸੀਂ ਲਾਹ ਲਓ ਇਹਨੂੰ। ਆਹ ਦੇਖੋ ਜੀ, ਇੱਥੇ ਓਨਾ ਚਿਰ ਇਹਨੇ ਖੜ੍ਹੇ ਰਹਿਣਾ ਜਿੰਨਾ ਚਿਰ ਚਾਰਾ ਲਹਿੰਦਾ ਨਹੀਂ ਆਪਣੇ ਆਪ। ਦੇਖੋ ਤੁਸੀਂ, ਤੇ ਇੱਥੇ ਇਹਨੇ ਚਾਰਾ ਲੁਹਾ ਕੇ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਕੰਮ ਕਰਨੇ ਆ, ਖਾਲੀ ਬੋਰੀਆਂ ਛੱਡ ਕੇ ਆਉਣੀਆਂ ਨੇ। ਹੁਣ ਇੱਥੋਂ ਤੁਹਾਨੂੰ ਮੁੜ ਕੇ ਵਿਖਾਵੇਗਾ ਦੋਸਤੋ, ਤੁਸੀਂ ਦੇਖਿਆ ਜੇ ਵੀ ਇਹਨੂੰ ਪੂਰਾ ਪ੍ਰੋਪਰ ਪਤਾ ਵੀ ਐ ਮਾੜੀ ਜਿਹੀ ਜਗ੍ਹਾ 'ਚੋਂ ਗੱਡੀ ਨੂੰ ਕਿਵੇਂ ਮੋੜਨਾ। ਦੇਖੋ ਤੁਸੀਂ, ਹੁਣ ਇਹ ਗੱਡੀ ਮੁੜੇਗੀ ਇੱਥੋਂ ਤੇ ਤੁਸੀਂ ਹੈਰਾਨ ਰਹਿ ਜਾਓਗੇ। ਦੇਖੋ, ਬਿਲਕੁਲ ਥੋੜ੍ਹੀ ਜਗ੍ਹਾ 'ਚੋਂ, ਐਡਾ ਸਿਆਣਾ ਪਸ਼ੂ ਆ, ਦੇਖੋ ਤੁਸੀਂ, ਤੇ ਗੱਡੀ ਮੋੜਤੀ। ਇਹਦੇ ਵਾਸਤੇ ਤਾਂ ਯਾਰ ਕਲੈਪਿੰਗ ਚਾਹੀਦੀ ਹੈ ਯਾਰ। ਇੰਨੀ ਤਾਂ ਮੈਨੂੰ ਲੱਗਦਾ ਸਮਝ ਬੰਦੇ ਨੂੰ ਵੀ ਨਹੀਂ ਹੁੰਦੀ। ਬੰਦਾ ਵੀ ਕਿਤੇ ਨਾ ਕਿਤੇ ਗੱਡੀ ਮੋੜੂਗਾ ਤੇ ਨਾਲ ਲਾ ਦੂਗਾ, ਪਰ ਬਲਦ ਨੇ ਦੇਖੋ ਟੱਚ ਨਹੀਂ ਹੋਣ ਦਿੱਤੀ। ਤੇ ਲਓ ਜੀ, ਤੁਰ ਪਿਆ ਆਪਦੇ ਕੰਮਕਾਰ ਨੂੰ। ਤੇ ਚਲੋ ਜੀ, ਕਿਉਂਕਿ ਇਹਨੂੰ ਹਰ ਇੱਕ ਗਲੀ ਰਾਹ ਦਾ ਪਤਾ ਵੀ ਮੈਂ ਡੇਲੀ ਕਿੱਥੇ ਜਾਣਾ ਤੇ ਕਿੱਥੋਂ ਆਉਣਾ। ਤੇ ਦੋਸਤੋ, ਬਲਦ ਵਾਸਤੇ ਲਾਈਕ ਤਾਂ ਬਣਦਾ। ਲਓ ਜੀ, ਹੁਣ ਕੁਤਰੇ ਪੱਠਿਆਂ ਦਾ ਚਾਰਾ ਭਰ ਲਿਆ ਤੇ ਹੁਣ ਇਹ ਕਿੱਥੇ ਜਾਣਾ, ਇਹਨੂੰ ਪਤਾ ਵੀ ਕਿੱਥੇ ਕਿੱਥੇ ਬੱਠਲ ਪਾਉਣਾ, ਉੱਥੇ ਇਹਨੇ ਰੁਕ ਜਾਣਾ ਤੇ ਬੰਦੇ ਨੇ ਚੱਕ ਕੇ ਬੱਠਲ ਢੇਰੀ ਕਰ ਦੇਣਾ। ਲਓ ਜੀ, ਹੁਣ ਲੱਦਤਾ ਇਹਦੇ ਤੇ ਗੋਹਾ। ਇਹਨੇ ਹਰ ਰੋਜ਼ ਇੰਨੇ ਕੰਮ ਕਰਨੇ ਨੇ ਦੋਸਤੋ। ਗੋਹਾ ਵੀ ਇਹਨੇ ਸੁੱਟਣਾ ਗਊਸ਼ਾਲਾ ਦਾ, ਠੀਕ ਹੈ ਕਿ ਨਹੀਂ? ਪੱਠੇ ਵੀ ਲਿਆ ਕੇ ਦੇਣੇ, ਖਾਲੀ ਬੋਰੀਆਂ ਵੀ ਛੱਡ ਕੇ ਆਉਣੀਆਂ। ਤੇ ਦੇਖੋ ਤੁਸੀਂ, ਇੰਨਾ ਸਿਆਣਾ ਜਾਨਵਰ ਕਿਤੇ ਨਹੀਂ ਤੁਹਾਨੂੰ ਦਿਖਾਈ ਦੇਵੇਗਾ, ਕਿਤੇ ਵੀ।
ਤਾਂ ਹੀ ਮੈਂ ਕਹਿੰਦਾ ਨਾ ਵੀ ਬੰਦੇ ਨਾਲੋਂ ਵੀ ਸਿਆਣਾ ਜਾਨਵਰ ਆ ਦੋਸਤੋ ਇਹ। ਲਓ ਵੀ, ਗੱਡੀ ਬੈਕ ਵੀ ਲਾ ਰੱਖੀ ਆ, ਵੇਖੋ ਬੈਕ ਵੀ ਲਾ ਲੈਂਦਾ ਜੀ, ਤੁਸੀਂ ਦੇਖ ਸਕਦੇ ਜੀ। ਯਾਰ ਕਮਾਲ ਆ ਯਾਰ, ਹੈ ਨਾ, ਕਮਾਲ ਦੀ ਰੱਬ ਨੇ ਚੀਜ਼ ਬਣਾਈ ਹੈ। ਸਿਰਫ ਵੇਖੋ ਜੀ, ਹੁਣ ਖਾਰਸ਼ ਖੂਰਸ਼ ਹੁੰਦੀ ਆ ਤੇ ਇੱਥੇ ਹੁਣ ਟਹਿਲੂਗਾ, ਕੰਮ ਕੁਮ ਕਰਕੇ ਫ੍ਰੀ ਹੋ ਗਿਆ ਹੁਣ ਤੇ ਲੈਂਦਾ ਨਜ਼ਾਰੇ। ਕੋਈ ਇਹਨੂੰ ਬੰਨ੍ਹ ਕੇ ਨਹੀਂ ਰੱਖਦਾ, ਇਹ ਖੁੱਲ੍ਹਾ ਹੀ ਰਹਿੰਦਾ ਜੀ ਸਾਰਾ ਦਿਨ। ਤੇ ਜਿੰਨਾ ਕੁ ਖਾਣਾ ਓਨਾ ਖਾ ਕੇ ਓਨਾ ਕੰਮ ਵੀ ਕਰਨਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ।